ਬਟ ਜਿਹੜਾ ਮਤਲਬ ਆਹ ਤਾਂ ਚਲੋ ਤੂੜੀ ਦਾ ਤਾਂ ਲੈ ਦਾਂਗੇ, ਤੂੜੀ ਦਾ ਤਾਂ ਮਤਲਬ ਹਾਂ।
ਹਾਂ, ਚਲੋ ਹੋ ਜਾਂਦੀ ਹੈ ਜੀ।
ਤੇ ਬਾਕੀ ਮੈਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਅਲਰਟ ਕੀਤਾ ਸੀ, ਕਹਿੰਦੇ ਆ ਗਈ ਸੀ, ਜਲਦੀ ਆ ਗਈ ਸੀ ਫਾਇਰ ਬ੍ਰਿਗੇਡ।
ਹਾਂਜੀ, ਫਾਇਰ ਬ੍ਰਿਗੇਡ ਤਾਂ ਆ ਗਈ ਸੀ, 5-4 ਮਿੰਟ ਚ ਆ ਗਈ ਸੀਗੀ ਜੀ ਫਾਇਰ ਬ੍ਰਿਗੇਡ।
ਫਾਇਰ ਬ੍ਰਿਗੇਡ ਤਾਂ ਬਹੁਤ ਜਲਦੀ ਆ ਗਈ ਜੀ।
ਹਾਂ ਹਾਂ ਹਾਂ, ਉਹ ਦਰਖਤ ਵੀ ਝੁਲਸ ਗਿਆ ਜੀ ਨਾ।
ਹਾਂਜੀ, ਦਰਅਸਲ ਉੱਥੇ ਮੱਕੀ
ਦਰਖਤ ਵੀ, ਉਹ ਮੱਕੀ ਵੀ ਖਰਾਬ ਹੋ ਗਈ ਕਾਫੀ
ਹਾਂ,
ਬੀਜੀ ਵੀ ਸੀਗੀ ਜੀ,
ਉਹਦੇ ਕਰਕੇ।
ਐਕਚੁਅਲੀ ਨਾ ਜੀ ਮੈਨੂੰ ਦੱਸੋ ਵੀ ਜਿਵੇਂ ਆਪਾਂ ਕਣਕ ਵੱਢਦੇ ਆ, ਸਰੋਂ ਕਿੰਨੀ ਦੇਰ ਪਹਿਲਾਂ ਵੱਢੀ ਜਾਂਦੀ ਆ?
ਉਹਦੇ ਕਰਕੇ ਅੱਗ ਵੀ ਉਹਦੇ ਕਰਕੇ ਰੁਕ ਗਈ ਜੀ। ਨਹੀਂ,
ਸਰੋਂ 20 ਕੁ ਦਿਨ ਪਹਿਲਾਂ ਦਾ ਪਰ।
20 ਕੁ ਦਿਨ ਪਹਿਲਾਂ ਵੱਢੀ ਜਾਂਦੀ।
20 ਦਿਨ ਪਹਿਲਾਂ ਵੱਢੀ ਜਾਂਦੀ ਆ ਨਾ ਜੀ।
ਹਾਂ, ਕਣਕ।
ਮਤਲਬ ਜੇ ਆਪਾਂ ਦੇਖੋ ਕੁਛ ਤਾਂ ਜੋ ਸਰਕਾਰ ਤਾਂ ਜੋ ਕਰ ਸਕਦੀ ਹੈ, ਫਾਇਰ ਬ੍ਰਿਗੇਡ ਭੇਜੇਗੀ, ਇਲਾਜ ਕਰਾ ਦੇਗੀ, ਮਤਲਬ ਚਲੋ ਮੈਂ ਵੀ ਇੱਕ ਇਨਸਾਨੀਅਤ ਦੇ ਨਾਤੇ ਤੂੜੀ ਖਰੀਦ ਕੇ ਜੋ ਵੀ ਕਣਕ ਘਾਟਾ ਪੂਰਾ ਕਰ ਦਾਂਗੇ ਆਪਾਂ, ਬਟ ਇਹ ਵਾਰਦਾਤਾਂ ਨਾ ਹੋਣ ਜੀ, ਇਹਦੇ ਵਾਸਤੇ ਆਪਾਂ ਕੀ ਕਰ ਸਕਦੇ ਹਾਂ? ਮੈਨੂੰ ਲੱਗਦਾ ਵੀ ਜਿੱਥੇ ਥੋੜੀ ਥੋੜੀ ਦੇਰ ਬਾਅਦ ਨਾ ਵੀ ਸਰੋਂ ਦੇ ਕਿਆਰੇ ਬੀਜ ਦਿਓ, ਦੋ ਦੋ, ਇੱਕ ਇੱਕ ਦੋਨੇ ਕਿਸਾਨ ਬੀਜ ਲੈਣ ਸਰੋਂ, ਉਹ ਪਹਿਲਾਂ ਕੱਟੀ ਜਾਊਗੀ, ਉਹ ਅੱਗ ਫਿਰ ਅੱਗੇ ਚੱਲੂਗੀ ਨਾ ਅੱਗ ਉਹਦੇ ਵਿੱਚ ਵੀ। ਦੂਜਾ ਜਾਂ ਕੋਈ ਜਿਵੇਂ ਤੁਸੀਂ ਕਹਿੰਦੇ ਆ, ਮੈਂ ਕਹਿੰਦਾ ਬਰਸੀਨ ਹੋਵੇ ਜੀ, ਮੱਕੀ ਝੁਲਸੀ ਗਈ, ਬੰਦੇ ਤਾਂ ਬਚ ਜਾਣਗੇ ਨਾ, ਫਸਲ ਦੀ ਕਮੀ ਤਾਂ ਪੂਰੀ ਕੀਤੀ ਜਾ ਸਕਦੀ ਹੈ ਜੀ ਉਹਦਾ ਤਾਂ ਚਲੋ।
ਹਾਂਜੀ ਹਾਂ,
ਫਾਇਰ ਲਾਈਨ ਟਾਈਪ ਇੰਪਲੀਮੈਂਟ ਹੋ ਸਕਦਾ ਹੈ, ਜੰਗਲ ਚ ਹੁੰਦੇ ਫਾਇਰ ਲਾਈਨ।
ਹਾਂ ਹਾਂ, ਉਹ ਮਤਲਬ ਤੁਸੀਂ ਵਿੱਚ ਗ੍ਰੀਨ ਬੈਲਟਾਂ ਬਣਾ ਦਿਓ ਉਹਦੇ 'ਚ, ਜਾਂ ਖਾਲੀ ਜਗ੍ਹਾ ਹੋਵੇ, ਜਿਵੇਂ ਆਪਣੇ ਤੁਸੀਂ ਪਹਿਲਾਂ ਸਰੋਂ ਬੀਜਤੀ, ਬਾਅਦ 'ਚ ਉੱਥੇ ਚਾਰਾ ਬੀਜਿਆ ਹੋਵੇ ਜੀ, ਹਰੀ ਬੈਲਟ ਆ ਗਈ ਵਿਚਾਲੇ ਨਾ ਜੀ, ਮਤਲਬ ਫਿਰ ਅੱਗ ਅੱਗੇ ਨਹੀਂ ਵਧੂਗੀ। ਜਿਵੇਂ ਆ ਹੁਣ ਤਾਂ ਕੋਈ ਕਿਤੇ ਰੁਕਣਾ ਹੀ ਨਹੀਂ ਨਾ ਇਹਨੇ, ਮਤਲਬ ਭਾਵੇਂ 4 5 10 ਕਿਲੋਮੀਟਰ ਲੰਘ ਜੇ, ਕਈ ਜਗ੍ਹਾ ਤੇ ਹੋਇਆ ਵੀ ਆ, ਕਈ ਪਿੰਡਾਂ 'ਚ 100 100 200 200 ਕਿੱਲਾ ਸੜਿਆ ਵੀ ਆ ਜੀ ਮਤਲਬ।
ਇਹ ਤਾਂ ਕਈ ਪਿੰਡਾਂ 'ਚ ਲੰਘ ਜਾਂਦੀ ਜੀ।
ਅੱਛਾ, ਫਿਰ ਹੁਣ ਫਾਇਰ ਬ੍ਰਿਗੇਡ ਦਾ ਵੀ ਇਹਦਾ ਏਰੀਆ ਇੰਨਾ ਫੈਲ ਜਾਂਦਾ ਕਿ ਉਹ ਫਾਇਰ ਬ੍ਰਿਗੇਡ ਦੇ ਮਤਲਬ ਇੱਕ ਤਾਂ ਜਿੱਥੇ ਬਿਲਡਿੰਗ ਆ ਉੱਥੇ ਫਾਇਰ ਬ੍ਰਿਗੇਡ ਜ਼ਿਆਦਾ ਕੰਮ ਕਰਦੀ ਹੈ ਜੀ, ਉੱਥੇ ਓਪਨ 'ਚ ਕਿੱਥੇ ਫਾਇਰ ਬ੍ਰਿਗੇਡ ਮਤਲਬ।
ਇਹ ਤਾਂ ਉਹਦਾ ਹੀ ਪੰਪ ਪੰਪ ਲਏ, ਪਾਣੀ ਪੂਣੀ, ਟਰੈਕਟਰ ਬਹੁਤ ਆ ਗਏ ਸੀ ਜੀ ਉਹਦੇ
ਪੰਪ ਚਲੋ
ਹਾਂ
ਕਰਕੇ।
ਟਰੈਕਟਰ ਲੈ ਕੇ ਆ ਗਏ ਮੁੰਡੇ ਉਹਨਾਂ ਨੇ
ਸਪਰੇਅ ਪੰਪਾਂ 'ਚ ਪਾਣੀ ਪੂਣੀ ਪਾ ਕੇ ਵੱਡੇ ਪੰਪ ਨੇ
ਸਪਰੇਅ ਪੰਪਾਂ 'ਚ ਪਾਣੀ ਪਾ ਕੇ ਵੱਡੇ ਪੰਪ ਲੈ ਕੇ ਆ ਗਏ, ਉਹਦੇ ਕਰਕੇ ਕੁਛ ਫਾਇਰ ਬ੍ਰਿਗੇਡ ਆ ਗਈ ਜੀ।
ਹਾਂ ਉਹ ਹਾਂ
ਕੰਟਰੋਲ ਹੋ ਜਾਂਦਾ ਜੀ ਉਹਦੇ ਨਾਲ।
ਪ੍ਰਬੰਧ ਤਾਂ ਕਾਫੀ ਰੱਖਿਆ ਜੀ ਪਿੰਡਾਂ 'ਚ, ਹਰੇਕ ਦਾ ਭਰ ਕੇ ਖੜਾਇਆ ਵਾ ਹੁੰਦਾ ਪੰਪ, ਪਰ ਜਦ ਜਦ ਨੂੰ ਪਤਾ ਲੱਗਦਾ ਜੀ ਇਹ,
ਨਹੀਂ ਨਹੀਂ ਹੁੰਦਾ ਜੀ, ਹੁੰਦਾ, ਕਰਦੇ ਆ ਜੀ ਉਹ ਵੀ, ਜਿਹੜੇ ਕੰਬਾਈਨ ਵਾਲੇ ਵੀ ਕਰਦੇ ਆ ਹੁਣ, ਮਤਲਬ ਡਰਮ ਡਰਮ ਵੀ ਭਰ ਕੇ ਰੱਖਦੇ ਆ ਜੀ, ਉਹ ਕਰਦੇ ਆ, ਪਿੰਡਾਂ ਵਾਲੇ ਵੀ ਕਰਦੇ ਆ ਵਿਚਾਰੇ।
ਹਾਂਜੀ ਹਾਂ,
ਪਰ ਇਹ ਇਹਦਾ ਮਿੰਟਾਂ ਸਕਿੰਟਾਂ ਦਾ ਕੰਮ ਹੁੰਦਾ ਜੀ।
ਪਰ ਹਵਾ ਤੇਜ਼ ਆ ਜੀ ਜਦੋਂ ਕਈ ਵਾਰੀ।
ਮੈਂ ਸੋਚ ਰਿਹਾ ਸੀ ਇਹਦੇ ਬਾਰੇ ਵੀ ਇਹਦੇ ਜਿਵੇਂ ਜੇ ਆ ਹੁਣ ਜਿੱਥੇ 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 ਉਹ ਅੱਗੇ ਸੀ ਮੱਕੀ ਉੱਥੇ ਰੁਕ ਗਈ ਨਾ ਜਾ ਕੇ, ਨਹੀਂ ਤਾਂ ਅੱਗੇ ਲੰਘ ਜਾਂਦੀ ਉਹ।
ਹਾਂਜੀ, ਉਹਦੇ ਕਰਕੇ ਰੁਕ ਗਈ ਜੀ।
ਉਹ
ਹਾਂ, ਮੱਕੀ।
ਹਾਂ,
ਮੱਕੀ ਕਰਕੇ ਰੋਕੀ ਜੀ, ਇੱਧਰ ਮੱਕੀ ਬੀਜਣ ਵਾਸਤੇ ਬਾਹਰ ਆ।
ਉਸ ਦਾ ਮੁੰਡੇ ਨੇ ਮੱਕੀ ਕਰਨੀ ਤੇ ਉਹਨੇ ਬਾਹਿਆ ਵਾ ਸੀਗਾ ਜੀ।
ਉਹ ਖਾਲੀ ਖੇਤ ਸੀ ਉੱਥੇ ਵੀ ਰੁਕ ਗਈ,
ਹਾਂ, ਬਾਹਰ
ਹਾਂ, ਉਹਨੇ ਬਾਲਿਆ ਜੀ ਤਾਂ ਰੁਕ ਗਿਆ ਕੰਮ।
ਮਤਲਬ ਜੇ ਸਰੋਂ ਵਾਲਾ ਹੋਏਗਾ ਤਾਂ ਖਾਲੀ ਰੁਕ ਜਾਏਗੀ ਉੱਥੇ ਮਤਲਬ।
ਹਾਂਜੀ, ਨਹੀਂ ਕਣਕ ਦੀ ਉਹਨਾਂ ਨੇ ਮੱਕੀ ਕਰਨੀ ਸੀ ਹੁਣ ਜੀ।
ਹਾਂ ਹਾਂ, ਮੈਂ ਵੈਸੇ ਗੱਲ ਕਰਦਾ ਵੀ ਕਣਕ ਉਹ
ਉਹਨਾਂ ਨੇ ਬਾਹ ਲਿਆ।
ਚਲੋ ਹਾਂਜੀ,
ਸਰੋਂ ਤਾਂ ਪਹਿਲਾਂ ਵੱਢੀ ਜਾਊਗੀ ਨਾ ਜੀ।
ਹਾਂਜੀ ਹਾਂਜੀ
20 ਕੁ ਦਿਨ ਦਾ ਫਰਕ ਪੈ
ਤੇ ਚਲੋ ਇਹ ਤਾਂ ਤੂੜੀ ਸੀ ਨਾ ਜੀ, ਲੋਕਾਂ ਦੀ ਤਾਂ 5 4-400 ਕਿੱਲਾ ਕਣਕ ਸੜ ਗਈ ਹੈ ਨਾ ਜੀ।
ਹਾਂਜੀ ਹਾਂਜੀ, ਬਹੁਤ ਨੁਕਸਾਨ ਹੋਇਆ ਜੀ,
ਉਹ ਤਾਂ ਖਾਣ ਨੂੰ ਦਾਣੇ ਵੀ ਨਹੀਂ ਰਹਿੰਦੇ ਘਰ ਚ ਹੁਣ, ਜਿਹੜੇ ਜਿਹੜੇ ਬੰਦੇ ਸਾਰੀ ਸੜ ਗਈ ਜ਼ਮੀਨ ਦੇ ਉੱਤੇ, ਉਹਨੂੰ ਤਾਂ ਵਿਚਾਰੇ ਦਾਣੇ ਵੀ ਮੁੱਲ ਲੈਣੇ ਪੈਂਦੇ ਆ ਉਹਨੂੰ ਤਾਂ। ਮੈਨੂੰ ਤਾਂ ਉਹਨਾਂ ਦੇ ਕੱਲ ਮੈਂ ਤਿੰਨਾਂ ਨੂੰ ਦੇਖ ਕੇ ਆਇਆ ਜੀ ਉਹਨਾਂ ਨੂੰ, ਮਤਲਬ ਪੰਜਾਬ ਦੇ ਤਿੰਨੋਂ ਹੀ ਸੀਗੇ ਉਹਦੇ ਨਾ ਜੀ। ਚਲੋ ਇਸ ਵਾਰੀ ਮੈਨੂੰ ਲੱਗਦਾ ਥੋੜੇ ਜ਼ਿਆਦਾ ਹੋਇਆ ਜੀ ਕੇਸ।
ਹਾਂ, ਚਲੋ ਕਾਫੀ ਹੋਇਆ ਜੀ ਇਸ ਵਾਰ, ਇਸ
ਜ਼ਿਆਦਾ ਹੋਈ ਹੈ। ਬਾਰਿਸ਼
ਮੈਂ ਉੱਥੇ
ਵਾਰ।
ਬੁਰਸ਼ ਹੋਈ ਨਹੀਂ ਜੀ ਜ਼ਿਆਦਾ, ਥੋੜੀ ਜਿਹੀ ਗਰਮ।
ਨਹੀਂ ਨਹੀਂ, ਮੈਂ ਡਾਕਟਰਾਂ ਨੂੰ ਵੀ ਪੁੱਛਿਆ, ਮੈਂ ਕਿਹਾ ਜੀ ਇਹ ਹਰ ਸਾਲ ਇੰਨੇ ਆਉਂਦੇ? ਕਹਿੰਦੇ ਨਹੀਂ, ਇਸ ਵਾਰੀ ਕੁਝ ਜ਼ਿਆਦਾ ਹੈ ਜੀ, ਮਤਲਬ ਬਰਨ ਦੇ ਜਿਹੜੇ ਆ ਨਾ ਜੀ।
ਸਰ, ਮੀਡੀਆ ਨੂੰ
ਬਰਸਾਤ।
ਹਾਂਜੀ ਹਾਂ,
ਮਾਈਕ ਆਈਡੀ ਲਿਆਓ ਜੀ,
ਹਾਂਜੀ,
ਮਾਈਕ ਆਈਡੀ।
ਉਧਰਲੀ ਸਾਈਡ ਕਰ ਲਾਂਗੇ ਜੀ,
ਸਰ, ਉੱਥੇ ਕਰ ਲਓ, ਹਵਾ ਤੇਜ਼ ਹੈ ਜੀ।
ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ। ਆ ਜਾਓ ਐਸਡੀਐਮ ਨੂੰ, ਆ ਜਾਓ, ਆ ਜਾਓ ਐਸਡੀਐਮ ਸਾਹਿਬ, ਆ ਜਾਓ। ਹਾਂਜੀ, ਕਰ ਲਓ, ਖੇਤ 'ਚ ਕਰੋ ਜੀ, ਖੇਤ 'ਚ ਕਰੋ,
ਆ ਜਾਓ ਜੀ।
ਇੱਧਰ ਇੱਧਰਲੇ ਪਾਸੇ ਤੋਂ ਇੱਧਰ ਪੇਜ ਤੋਂ ਇੱਧਰ ਆ ਨਾ।
ਹਵਾ ਆਏਗੀ ਯਾਰ।
ਜਿੱਦਾਂ ਮਰਜ਼ੀ ਕਰ ਲਓ। ਹਾਂ ਠੀਕ ਹੈ, ਆ ਜਾਣ ਉਹਨਾਂ ਨੂੰ ਵੀ ਆ ਜਾਣ, ਇੱਧਰ ਆ ਜਾਓ ਤੁਸੀਂ, ਨਾਲ ਖੜੇ ਕਰੋ ਐਸਡੀਐਮ ਨੂੰ, ਥੋੜ੍ਹਾ ਜਿਹਾ ਹੋ ਸਕਦੇ ਹੋ।
ਫੇਸ ਇੱਧਰ ਕਰ ਲੈਣਾ।
ਆ
ਨਮਸਤੇ ਆ ਜੀ।
ਜਾਓ, ਨਾਲ ਹੋ ਜਾਓ ਤੁਸੀਂ, ਤੁਸੀਂ ਇੱਧਰ ਆ ਜਾਓ, ਰਣਜੀਤ ਨਾਲ ਆ ਜਾਓ ਤੁਸੀਂ, ਜਗਦੀਪ
ਸਰ, ਤੁਸੀਂ ਜਿਹੜੇ ਹੈਗੇ ਬੀਤੇ ਦਿਨ ਜਿਹੜੀ ਅੱਗ ਲੱਗੀ ਸੀ ਤੇ ਇੱਕ ਬੰਦੇ ਦੇ ਝੁਲਸ ਵੀ ਗਿਆ ਸੀ ਮਜ਼ਦੂਰ, ਤੇ ਸਰਕਾਰ ਵੱਲੋਂ ਕੀ ਮਾਲੀ ਮਦਦ ਕੀਤੀ ਜਾ ਰਹੀ ਹੈ?
ਜੀ। ਦੇਖੋ, ਪਹਿਲੀ ਤਾਂ ਜਦੋਂ ਮੈਨੂੰ ਇਹ ਖਬਰ ਮਿਲੀ ਹੈ ਨਾ ਜੀ, ਦਰਅਸਲ ਮੈਨੂੰ ਇਹ ਮੀਡੀਆ ਦੇ ਥਰੂ ਮਿਲੀ ਸੀ। ਮੈਂ ਉਦੋਂ ਬਾਰਡਰ ਜਿਹੜਾ ਹੈਗਾ ਉੱਥੇ ਯੁੱਧ ਨਸ਼ੇ ਵਿਰੁੱਧ ਹੈ ਨਾ ਜੀ, ਮੈਂ ਫਿਰੋਜ਼ਪੁਰ, ਤਰਨ ਤਾਰਨ ਔਰ ਅੰਮ੍ਰਿਤਸਰ ਸਾਹਿਬ ਦੇ ਟੂਰ ਤੇ ਸੀਗਾ, ਕਾਫੀ ਦੂਰ ਸੀਗਾ ਇੱਥੋਂ। ਤੇ ਮੈਂ ਫਿਰ ਮੇਰੇ ਵਾਸਤੇ ਪਹੁੰਚਣਾ ਉੱਥੋਂ ਮੈਨੂੰ ਘੱਟੋ ਘੱਟ ਵੀ 4-5 ਘੰਟੇ ਦਾ ਮੇਰਾ ਸਫ਼ਰ ਸੀਗਾ। ਤੇ ਮੈਂ ਫਿਰ ਸੌਂਦ ਸਾਹਿਬ ਨਾਲ ਫੋਨ ਕੀਤਾ, ਕਹਿੰਦੇ ਡਾਕਟਰ ਸਾਹਿਬ ਮੈਂ ਖੰਨੇ ਹੀ ਹਾਂ, ਮੈਂ ਹੁਣੇ ਜਾਂਦਾ। ਤੇ ਉਹ ਵੈਸੇ ਅਨਾਉਂਸਮੈਂਟ ਕਰ ਗਏ ਸੀ ਜੀ। ਮੈਂ ਕੱਲ੍ਹ ਸਭ ਤੋਂ ਪਹਿਲੀ ਗੱਲ ਸੀ ਵੀ ਜਿਹੜਾ ਜਾਨੀ ਨੁਕਸਾਨ ਨਹੀਂ ਹੋਣਾ ਚਾਹੀਦਾ, ਬਾਕੀ ਤਾਂ ਕੋਈ ਗੱਲ ਨਹੀਂ, ਜਿਹੜਾ ਤੂੜੀ ਵਾਲਾ ਨੁਕਸਾਨ ਹੈ ਤਾਂ ਅਸੀਂ ਜਿਹੜੇ ਵੀ ਕਿਸਾਨ ਦਾ ਜਿੰਨਾ ਹੋਇਆ ਉਹ ਮੈਂ ਆਪਦੀ ਤਨਖਾਹ ਚੋਂ ਖਰੀਦ ਕੇ ਦੇ ਦਾਂਗਾ ਉਹਨਾਂ ਨੂੰ, ਕੋਈ ਇਸ਼ੂ ਨਹੀਂ ਹੈ ਜੀ, ਜਿੱਥੋਂ ਮਰਜ਼ੀ ਲੈ ਲੈਣ, ਮੈਨੂੰ ਦੱਸ ਦੇਣ ਵੀ ਇੰਨੇ ਦੀ ਤੂੜੀ ਆਈ ਆ, ਉਹ ਮੈਂ ਦੇ ਦਾਂਗਾ। ਤੇ ਅਸੀਂ ਪ੍ਰਸ਼ਾਸਨ ਵੱਲੋਂ ਵੀ ਸਾਰ ਸੰਭਵ ਇਹਨਾਂ ਦੀ ਮਦਦ ਕਰ ਰਹੇ ਹਾਂ ਜੀ। ਬਚਾਅ ਇਹ ਹੋ ਗਿਆ ਵੀ ਤੂੜੀ ਸੀ, ਮਤਲਬ ਦਾਣਾ ਸੰਭਾਲਿਆ ਹੋਇਆ ਸੀ। ਸਭ ਤੋਂ ਵੱਡੀ ਗੱਲ ਇਹ ਆ ਵੀ ਚਲੋ ਮਤਲਬ ਜਿਹੜਾ ਜਾਨੀ ਨੁਕਸਾਨ ਦਾ ਜਿਹੜਾ ਸੀਗਾ, ਉਹਦਾ ਬੰਦੇ ਦਾ ਜਿਹੜਾ ਨੁਕਸਾਨ ਹੋਇਆ ਨਾ ਜੀ। ਤੇ ਕੱਲ੍ਹ ਮੈਂ ਪੀਜੀਆਈ ਗਿਆ ਸੀ, ਉੱਥੇ ਇੱਕ ਆਪਣੇ ਸਾਡੇ ਇੱਥੋਂ ਸੀਗੇ ਜੀ ਜਿਹੜੇ, ਤੇ ਇੱਕ ਫਰੀਦਕੋਟ ਤੋਂ ਸੀ ਔਰ ਇੱਕ ਮੌੜ ਮੰਡੀ ਤੋਂ ਸੀ, ਤਿੰਨ ਬੰਦੇ ਜਿਹੜੇ ਸੀ ਉਹ ਇਸ ਤੋਂ ਵੀ ਜ਼ਿਆਦਾ ਬੁਰੀ ਤਰ੍ਹਾਂ ਝੁਲਸੇ ਹੋਏ ਸੀਗੇ। ਤੇ ਇਹਨਾਂ ਦਾ ਜਿਹੜਾ ਇਲਾਜ ਹੈ ਅਸੀਂ ਉਹ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਮੇਰੀ ਉਹਨਾਂ ਨੇ ਮੈਨੂੰ ਫੋਨ ਆਇਆ ਸੀ, ਮੈਂ ਕਿਹਾ ਜੀ, ਉਹ ਕਹਿੰਦੇ ਡਾਕਟਰ ਸਾਹਿਬ ਇਹਨਾਂ ਦਾ ਸਾਰਾ ਇਲਾਜ ਕਰਾਓ, ਉਹਦੇ 'ਚ ਕਮੀ ਨਹੀਂ ਰਹਿਣੀ ਚਾਹੀਦੀ, ਇਲਾਜ ਸਾਰਾ ਅਸੀਂ ਇਹਨਾਂ ਦਾ ਫ੍ਰੀ ਕਰਾਵਾਂਗੇ ਜੀ ਸਾਰਾ। ਇੱਕ ਤਾਂ ਇਹ ਮਦਦ ਹੈ, ਬਾਕੀ ਪਰਿਵਾਰ ਦੀ ਹੋਰ ਸੰਭਵ ਵੀ ਜੋ ਵੀ ਉਹਨਾਂ ਦੀ ਹੋਰ ਮਦਦ ਹੈ ਮੈਂ ਕਰਕੇ ਵੀ ਆਇਆ, ਹੋਰ ਵੀ ਕਰਾਂਗੇ, ਕਿਉਂਕਿ ਉਹ ਬੜੀ ਪਤਾ ਨਹੀਂ ਵਿਚਾਰਾ ਕਿੰਨੀ ਦੇਰ ਕੰਮ ਨਹੀਂ ਕਰ ਪਾਏਗਾ। ਔਰ ਅਸੀਂ ਪਹਿਲਾਂ ਤਾਂ ਅਰਦਾਸ ਇਹ ਆ ਕਿ ਇਸ ਵੇਲੇ ਇਸ ਤਿੰਨਾਂ ਦੇ ਵਿੱਚ ਜਿਹੜੇ ਸੜ ਜਾਂਦੇ ਬੰਦੇ ਨੇ ਉਹਨਾਂ ਦੇ ਗੁਰਦੇ ਕੰਮ ਕਰਨੇ ਬੰਦ ਕਰ ਦਿੰਦੇ ਆ, ਇਹਨੂੰ ਅਕਿਊਟ ਰੀਨਲ ਸ਼ਟਡਾਊਨ ਕਹਿੰਦੇ ਆ, ਮਤਲਬ ਕਿਡਨੀਆਂ ਇੱਕਦਮ ਕੰਮ ਕਰਨਾ ਬੰਦ ਕਰ ਦਿੰਦੀਆਂ। ਤੇ ਡਾਇਲਸਿਸ ਹੋ ਰਿਹਾ ਉਹਨਾਂ ਦਾ, ਬਟ ਕਈ ਵਾਰੀ ਰਿਕਵਰ ਕਰ ਜਾਂਦੇ ਆ ਔਰ ਸਾਨੂੰ ਪੂਰੀ ਉਮੀਦ ਹੈ ਔਰ ਅਰਦਾਸ ਵੀ ਹੈ, ਹੁਣ ਤਾਂ ਇਸ ਤੋਂ ਅੱਗੇ ਤਾਂ ਅਰਦਾਸ ਹੀ ਹੈ ਜੀ ਕਿ ਉਹਨਾਂ ਦੇ ਗੁਰਦੇ ਠੀਕ ਹੋ ਜਾਣ। ਬਾਕੀ ਜਿਹੜਾ ਪਟਿਆਲੇ ਵਾਲੇ ਆਪਣੇ ਇੱਥੇ ਵਾਲੇ ਸਾਥੀ ਸੀ, ਆਪਣੇ ਮਜ਼ਦੂਰ ਸੀ, ਉਹ ਉਹਨਾਂ ਦੇ ਬਰਨ 50-55% ਹੈ, ਦੂਜਿਆਂ ਦੇ 80% ਦੇ ਕਰੀਬ ਹੈ ਜੀ, 80-85%। ਉਹਨਾਂ ਦਾ ਫੇਸ ਵੀ ਸਾਰਾ ਕੁਝ ਝੁਲਸਿਆ ਹੋਇਆ ਸੀ।
ਤੇ ਇਸ ਤੋਂ ਅੱਗੇ ਅਰਦਾਸ ਹੈ ਜੀ, ਆਪਾਂ ਬਾਕੀ ਮਦਦ ਸਰਕਾਰ ਵੱਲੋਂ ਇਲਾਜ ਦੀ ਔਰ ਉਹਨਾਂ ਦੇ ਪਰਿਵਾਰ ਦੀ ਬਾਂਹ ਫੜਨੀ ਔਰ ਜਿਹੜੇ ਕਿਸਾਨਾਂ ਦਾ ਇੱਥੇ ਨੁਕਸਾਨ ਹੋਇਆ ਉਹਨਾਂ ਸਾਰਿਆਂ ਦੀ ਬਾਂਹ ਫੜਨੀ ਹੈ। ਸਰਕਾਰ ਇਹਨਾਂ ਦੇ ਨਾਲ ਖੜੀ ਆ ਜੀ, ਪੂਰੀ ਡਟ ਕੇ ਖੜੀ ਆ। ਅਸੀਂ ਇਹ ਸਾਰਾ ਕੁਝ ਕਰਾਂਗੇ। ਮੈਂ ਇਹਨਾਂ ਨਾਲ ਸਲਾਹ ਕਰ ਰਿਹਾ ਸੀਗਾ ਜੀ ਅੱਗੇ ਜਿਸ ਤਰ੍ਹਾਂ ਆਪਣੇ ਵੀ ਜਿੱਥੇ ਜਿੱਥੇ ਕਣਕ ਹੈ, ਵੀ ਨਹੀਂ ਤਾਂ ਕਣਕ ਕਈ ਕਈ ਜਗ੍ਹਾ ਤੇ 100 100 200 200 ਏਕੜ ਸੜ ਗਏ ਨਾ ਜੀ। ਇਹ ਕਿਉਂਕਿ ਕਣਕ ਸੁੱਕੀ ਹੁੰਦੀ ਹੈ, ਝੋਨੇ ਦੇ ਵਿੱਚ ਨਾ ਜੀਰੀ ਦਾ ਜਿਹੜਾ ਮੁੱਢ ਹੁੰਦਾ ਉਹ ਹਰਾ ਹੁੰਦਾ, ਉਹਦੇ 'ਚ ਅੱਗ ਇਸ ਤਰ੍ਹਾਂ ਨਹੀਂ ਲੱਗਦੀ। ਉਸ ਵੇਲੇ ਵੈਸੇ ਵੀ ਜਿਹੜੀ ਓਸ ਪੈਂਦੀ ਆ ਜਾਂ ਹੋਰ ਦੂਜਾ ਮਾਹੌਲ ਅਲੱਗ ਤਰ੍ਹਾਂ ਦਾ ਹੁੰਦਾ, ਉਹਦੇ 'ਚ ਨਹੀਂ ਆਉਂਦੀ ਦਿੱਕਤ, ਇਹ ਕਣਕ 'ਚ ਆਉਂਦੀ ਆ। ਤੇ ਇਹਦੇ 'ਚ ਇਹ ਸੀਗਾ ਵੀ ਜੇ ਕਣਕ ਦੇ ਜੇ ਦੋਨੇ ਕਿਸਾਨ ਆਪਣੇ ਜਿਹੜੀ ਸਾਂਝੀ ਵੱਟ ਹੈ ਜੇ ਉੱਥੇ ਆਪਣਾ ਸਰੋਂ ਬੀਜ ਲੈਣ, ਨਾਲੇ ਤਾਂ ਥੋੜੀ ਡਿਵਰਸੀਫਿਕੇਸ਼ਨ ਹੋ ਜਾਏਗੀ, ਨਾਲੇ ਸਰੋਂ 15-20 ਦਿਨ ਪਹਿਲਾਂ ਵੱਢੀ ਜਾਂਦੀ ਹੈ ਜੀ। ਜਾਂ ਕੋਈ ਉਹਦੇ 'ਚ ਵੱਢ ਕੇ ਚਾਰਾ ਬੀਜਤਾ, ਜਾਂ ਜਿਵੇਂ ਬਰਸੀਨ ਆ ਜਿੱਥੇ ਅੱਗੇ ਜਿੱਥੇ ਮੱਕੀ ਦਾ ਖੇਤ ਸੀ।